ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇਹ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਤਿਲੰਗ ਮਹੱਲਾ ਪਹਿਲਾ। ਘਰ ਪਹਿਲਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਯਕ ਅਰਜ ਗੁਪਤਮ ਪੇਸਤੋ ਦਰਗੋਸ ਕੁਨ ਕਰਤਾਰ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ।
ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲਦਾਨੀ। ਮਮ ਸਰ ਮੂਏ ਅਜਰਾਈਲ ਗਿਰਫਤ ਹੈ, ਦਿਲ ਹੇਚ ਨਦਾਨੀ। ਰਹਾਉ। ਯਨ ਪਿਸਰ ਪਦਰ ਵਿਰਾਤੁਰਾ, ਕਸਨੇਸ ਦਸਤੰਗੀਰ। ਆਖਰ ਵਿਅਪਤਮ ਕਸ ਨ ਦਾਰਦ, ਚੂਸ ਵਦ ਤਕਬੀਰ। ਸਭ ਰੋਜ ਗਸਤਮ ਦਰਾਵਾ, ਕਰਦੇਮ ਬਦੀ ਖਿਆਲ। ਗਾਹੇ ਨ ਨੇਕੀ ਕਾਰ ਕਰਦਮ, ਮਮ ਈ ਕਿਨੀ ਅਹਿਵਾਲ। ਬਦ ਬਖਤ ਹਮ ਚੋ ਬਖੀਲ ਗਾਫਲ, ਬੇਨਜ਼ਰ ਬੇਬਾਕ। ਨਾਨਕ ਬੁਗੋਜਤ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਬਦ ਬਖਤ ਹਮ ਚੋ ਬਖੀਲ ਗਾਫਲ, ਬੇਨਜ਼ਰ ਬੇਬਾਕ। ਨਾਨਕ ਬੁਗੋਜਤ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਇੱਕੀ ਅੰਗ ਦੇ ਉੱਤੇ ਸੁਭਾਏਮਾਨ, ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ। ਤਿਲੰਗ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ। ਘਰ ਪਹਿਲਾ। ਕੀਰਤਨੀਆਂ ਨੂੰ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ। ਪਹਿਲਾ ਮੰਗਲਾਚਰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਕਿ ਪਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਸਤਨਾਮ, ਕਿ ਉਹ ਸੱਚਾ, ਉਹ ਕਦੇ ਝੂਠਾ ਨਹੀਂ ਹੋ ਸਕਦਾ ਪਰਮਾਤਮਾ, ਉਹ ਹਮੇਸ਼ਾ ਹੀ ਸੱਚਾ ਹੈ। ਕਰਤਾ ਪੁਰਖ, ਕਿ ਉਹ ਆਪਣੇ ਸ੍ਰਿਸ਼ਟੀ ਦਾ ਰਚਣਹਾਰ, ਨਿਰਭਉ ਨਿਰਵੈਰ, ਉਹ ਕਿਸੇ ਤੋਂ ਡਰਦਾ ਨਹੀਂ, ਉਹ ਕਿਸੇ ਤੋਂ ਡਰਾਉ ਕਿਸੇ ਨੂੰ ਡਰਾਉਂਦਾ ਨਹੀਂ। ਅਕਾਲ ਮੂਰਤ, ਉਹ ਅਕਾਲ ਹੈ, ਉਹਦੀ ਮੌਤ ਨਹੀਂ ਹੁੰਦੀ ਕਦੇ ਪਰਮਾਤਮਾ ਦੀ, ਕਿਉਂਕਿ ਕਾਲ ਜਿਹਦੇ ਨਾਲ ਸਾਡੇ ਨਾਲ ਜੁੜਿਆ ਹੋਇਆ ਕਾਲ ਪਰਮਾਤਮਾ ਦੇ ਨਾਂ ਨਾਲ ਜੁੜਿਆ ਅਕਾਲ, ਕਿ ਉਹ ਕਦੇ ਵੀ ਖਤਮ ਨਹੀਂ ਹੁੰਦਾ। ਅਕਾਲ ਮੂਰਤ, ਉਹ ਕਦੇ ਖਤਮ ਨਹੀਂ ਹੋਣ ਵਾਲਾ। ਅਜੂਨੀ ਸੈਭੰ, ਉਹ ਆਪਣੇ ਆਪ ਤੋਂ ਹੀ ਪੈਦਾ ਹੋਇਆ। ਗੁਰ ਪ੍ਰਸਾਦ, ਉਹ ਮਿਲਦਾ ਕਦੋਂ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜੇ। ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਂਦੇ ਆ? ਯਕ ਅਰਜ ਗੁਪਤਮ ਪੇਸ ਤੋ ਦਰਗੋਸ ਕੁਨ ਕਰਤਾਰ। ਯਕ ਦਾ ਭਾਵ ਹੁੰਦਾ ਇੱਕ, ਅਰਜ ਦਾ ਭਾਵ ਹੁੰਦਾ ਬੇਨਤੀ, ਗੁਪਤਮ ਦਾ ਭਾਵ ਹੁੰਦਾ ਤੁਹਾਡੇ ਅੱਗੇ, ਪੇਸ ਤੁਹਾਡੇ ਅੱਗੇ ਖੜ ਕੇ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ। ਤੋ ਦਰ ਗੋਸ ਕੁਨ ਕਰਤਾਰ, ਗੋਸ ਕੁਨ ਕਰਤਾਰ, ਕੰਨਾਂ ਨੂੰ ਕਹਿੰਦੇ ਕਿ ਸੱਚੇ ਪਾਤਸ਼ਾਹ ਮੇਰੀ ਤੁਹਾਡੇ ਇੱਕ ਬੇਨਤੀ ਹੈ, ਉਹਨੂੰ ਸੱਚੇ ਕੰਨ ਲਾ ਕੇ ਸੁਣਿਓ। ਪਰਮਾਤਮਾ ਨੂੰ ਕਹਿੰਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ ਕਿ ਮੇਰੀ ਇੱਕ ਬੇਨਤੀ ਹੈ ਤੁਹਾਡੇ ਅੱਗੇ, ਉਹਨੂੰ ਕੰਨ ਲਾ ਕੇ ਸੁਣਿਓ। ਕੀ ਕਹਿੰਦੇ? ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਹੱਕਾ ਦਾ ਭਾਵ ਹੁੰਦਾ ਸੱਚਾ, ਕਬੀਰ ਦਾ ਭਾਵ ਹੁੰਦਾ ਵੱਡਾ, ਕਰੀਮ ਦਾ ਭਾਵ ਹੁੰਦਾ ਬਖਸ਼ਿਸ਼ ਕਰਨ ਵਾਲਾ, ਬੇਐਬ ਦਾ ਭਾਵ ਜਿਵੇਂ ਕਾਲ ਤੇ ਅਕਾਲ, ਇੱਥੇ ਐਬ ਤੇ ਬੇਐਬ। ਹੁਣ ਸਾਡੇ 'ਚ ਐਬ ਹੋ ਸਕਦੇ ਆ ਜੀ, ਪਰ ਪਰਮਾਤਮਾ ਦੇ ਵਿੱਚ ਕੋਈ ਐਬ ਨਹੀਂ। ਤਾਂ ਲਿਖਿਆ ਗੁਰੂ ਨਾਨਕ ਸਾਹਿਬ ਜੀ ਨੇ ਬੇਐਬ ਪਰਵਰਦਗਾਰ, ਜਿਹੜਾ ਦੁਨੀਆ ਦੀ ਪਾਲਣਾ ਕਰਨ ਵਾਲਾ ਹੈ। ਸੱਚੇ ਪਾਤਸ਼ਾਹ ਤੂੰ ਸੱਚਾ ਹੈ, ਤੇਰੇ ਅੱਗੇ ਤਾਂ ਬੇਨਤੀ ਕਰਦੇ ਆ ਕਿ ਤੂੰ ਸੱਚਾ ਹੈ, ਤੂੰ ਵੱਡਾ ਹੈ, ਤੂੰ ਬਖਸ਼ਿਸ਼ਾਂ ਕਰਨ ਵਾਲਾ ਹੈ, ਤੇਰੇ 'ਚ ਕੋਈ ਐਬ ਨਹੀਂ, ਤੂੰ ਸਾਰਿਆਂ ਦੀ ਪਰਵਰਦਗਾਰ ਪਾਲਣਾ ਕਰਨ ਵਾਲਾ ਹੈ, ਤੇਰੇ ਅੱਗੇ ਤਾਂ ਅਸੀਂ ਬੇਨਤੀਆਂ ਕਰਦੇ ਹਾਂ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ। ਕਹਿੰਦੇ ਦੁਨੀਆ ਦੇ ਅੱਗੇ ਅਸੀਂ ਤਾਂ ਨਹੀਂ ਬੇਨਤੀ ਕਰਦੇ ਕਿਉਂਕਿ ਦੁਨੀਆ ਜਿਹੜੀ ਇਹਨੇ ਇੱਕ ਦਿਨ ਖਤਮ ਹੋ ਜਾਣਾ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ। ਆਪਣੇ ਦਿਲ ਨੂੰ ਕਹਿੰਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ, ਸਮਝਾ ਸਾਨੂੰ ਰਹੇ ਨੇ ਕਿ ਅਸੀਂ ਪਰਮਾਤਮਾ ਦੇ ਅੱਗੇ ਤਾਂ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸੱਚਾ ਹੈ, ਨਾ ਉਹਨੇ ਖਤਮ ਹੋਣਾ ਕਦੇ। ਆ ਦੁਨੀਆ ਦੇ ਅੱਗੇ ਅਸੀਂ ਬੇਨਤੀਆਂ ਤਾਂ ਨਹੀਂ ਕਰਦੇ ਕਿਉਂਕਿ ਦੁਨੀਆ ਮੁਕਾਮੇ ਫਾਨੀ, ਇਹ ਤਾਂ ਖਤਮ ਹੋ ਜਾਣਾ ਇੱਕ ਦਿਨ। ਆਪਣੇ ਦਿਲ ਨੂੰ ਕਹਿੰਦੇ ਆ ਸਮਝ ਲੈ ਆਪਣੇ ਦਿਲਾ ਕਿ ਆ ਦੁਨੀਆ ਨੇ ਇੱਕ ਦਿਨ ਖਤਮ ਹੋ ਜਾਣਾ। ਕਿਵੇਂ ਖਤਮ ਹੋ ਜਾਣਾ ਜੀ? ਮਮ ਸਰ ਮੂਏ ਅਜਰਾਇਲ ਗਿਰਫਤੇ ਦਿਲ ਹੇਚ ਨਾ ਦਾਨੀ। ਮਮ ਦਾ ਭਾਵ ਹੁੰਦਾ ਮੇਰੇ, ਸਰ ਦਾ ਭਾਵ ਹੁੰਦਾ ਸਿਰ, ਮੂਏ ਦਾ ਭਾਵ ਵਾਲ। ਕਿ ਮੇਰੇ ਸਿਰ ਦੇ ਵਾਲ ਜਿਹੜੇ ਐ, ਅਜਰਾਇਲ, ਅਜਰਾਇਲ ਹੁੰਦਾ ਮੌਤ ਦਾ ਫਰਿਸ਼ਤਾ, ਕਿ ਮੌਤ ਦੇ ਫਰਿਸ਼ਤੇ ਨੇ ਮੇਰੇ ਵਾਲ ਜਿਹੜੇ ਐ ਗਿਰਫਤ ਹੈ, ਭਾਵ ਆਪਣੇ ਹੱਥਾਂ ਦੇ ਵਿੱਚ ਗਿਰਫਤ 'ਚ ਫੜੇ ਹੋਏ ਐ। ਦਿਲ ਹੇਚ ਨਾ ਦਾਨੀ। ਕਹਿੰਦੇ ਅਜੇ ਵੀ ਤੂੰ ਸਮਝਿਆ ਨਹੀਂ ਕਿ ਮੌਤ ਦੇ ਫਰਿਸ਼ਤੇ ਨੇ ਸਾਡੇ ਸਾਰਿਆਂ ਦੇ ਵਾਲ ਜਿਹੜੇ ਐ ਉਹ ਆਪਣੇ ਗਿਰਫਤ ਚ ਲਏ ਹੋਏ ਐ, ਕੀ ਪਤਾ ਉਹਨੇ ਕਦੋਂ ਪਟਕਾ ਕੇ ਧਰਤੀ ਤੇ ਮਾਰਨਾ ਜੀ। ਮਮ ਸਰ ਮੂਏ ਅਜਰਾਇਲ ਗਿਰਫਤੇ ਦਿਲ ਹੇਚ ਨਾ ਦਾਨੀ। ਰਹਾਉ, ਰਹਾਉ ਦਾ ਭਾਵ ਕਿ ਰੁਕਣਾ, ਠਹਿਰਨਾ, ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਹੁਣ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕੀ ਕਹਿੰਦੇ ਆ? ਜਨ ਪਿਸਰ ਪਦਰ ਵਿਰਾਦਰਾ ਕਸ ਨੇਸ ਦਸਤੰਗੀਰ। ਦਸਤੰਗੀਰ ਦਾ ਭਾਵ ਹੁੰਦਾ ਦਸਤ ਹੁੰਦਾ, ਜਿਵੇਂ ਕਹਾੜੇ ਦੇ ਵਿੱਚ ਦਸਤਾ ਨਹੀਂ ਪਾਇਆ ਹੁੰਦਾ, ਉਹਦੀ ਗੱਲ ਕਰਦੇ ਕਿ ਹੱਥ ਚ ਆਉਣ ਵਾਲਾ ਨਹੀਂ ਹੈ ਕੁਛ। ਜਨ, ਜਨ ਦਾ ਭਾਵ ਹੁੰਦਾ ਔਰਤ, ਪਿਸਰ ਪੁੱਤਰ, ਪਦਰ ਪਿਤਾ, ਬਿਰਾਦਰਾ ਭਰਾ। ਇਹਨਾਂ ਦੀ ਗੱਲ ਕਰਦੇ ਕਿ ਨਾ ਇਸਤਰੀ, ਨਾ ਪੁੱਤਰ, ਨਾ ਪਿਤਾ, ਨਾ ਭਰਾ। ਕਸ ਨੇਸ ਦਸਤੰਗੀਰ, ਕਹਿੰਦੇ ਕਿਸੇ ਦੇ ਹੱਥ ਆਉਣ ਵਾਲੇ ਨਹੀਂ, ਇੱਕ ਦਿਨ ਖਤਮ ਹੋ ਜਾਣਾ ਸਾਰਾ ਕੁਝ। ਕਹਿੰਦੇ ਆਖਰ ਵਿਅਪਤਮ ਕਸ ਨਾ ਦਾਰਦ ਚੂ ਸਵਦ ਤਕਬੀਰ। ਕਹਿੰਦੇ ਜਦੋਂ ਆਖਰੀ ਸਮਾਂ ਆ ਗਿਆ, ਅੰਤ ਦਾ ਵੇਲਾ ਆ ਗਿਆ, ਵਿਅਪਤਮ ਦਾ ਭਾਵ ਹੁੰਦਾ ਜਦੋਂ ਡਿੱਗ ਗਿਆ, ਕਹਿੰਦੇ ਮੌਤ ਆ ਗਈ ਜਦੋਂ, ਕਹਿੰਦੇ ਕਸ ਨਾ ਦਾਰਦ ਚੂ ਸਵਦ ਤਕਬੀਰ। ਕਹਿੰਦੇ ਜਦੋਂ ਆਖਰੀ ਨਿਵਾਜ਼ ਪੜ੍ਹੀ ਗਈ ਨਾ, ਕਹਿੰਦੇ ਨਾ ਇਸਤਰੀ ਨੇ, ਨਾ ਪੁੱਤਰ ਨੇ, ਨਾ ਪਿਓ ਨੇ, ਨਾ ਭਰਾਵਾਂ ਨੇ, ਕਹਿੰਦੇ ਮੋੜ ਕੇ ਘਰ ਨਹੀਂ ਲਿਆਉਣਾ ਤੈਨੂੰ। ਆਖਰ ਵਿਅਪਤਮ ਕਸ ਨਾ ਦਾਰਦ ਚੂ ਸਵਦ ਤਕਬੀਰ। ਕਹਿੰਦੇ ਜਦੋਂ ਆਖਰੀ ਨਿਵਾਜ਼ ਪੜ੍ਹੀ ਗਈ, ਕਿਸੇ ਨੇ ਘਰੇ ਨਹੀਂ ਲਿਆਉਣਾ। ਜਦੋਂ ਕਹਿੰਦੇ ਕੀਰਤਨ ਸੋਹਲਾ ਹੋ ਗਿਆ ਨਾ, ਫਿਰ ਨਹੀਂ ਕਿਸੇ ਨੇ ਲਿਆਉਣਾ। ਸਭ ਰੋਜ਼ ਗਸਤਮ ਦਰ ਹਵਾ ਕਰਦੇਵ ਬਦੀ ਖਿਆਲ।
ਹਵਾ ਦਾ ਭਾਵ ਇੱਥੇ ਲਾਲਚ ਲਿਖਿਆ ਗੁਰੂ ਸਾਹਿਬ ਨੇ। ਸਭ ਦਾ ਭਾਵ ਹੁੰਦਾ ਰਾਤ, ਰੋਜ਼ ਦਾ ਭਾਵ ਹੁੰਦਾ ਦਿਨ। ਗਸਤਮ ਕੇ ਮਾੜੇ ਕੰਮਾਂ 'ਚ ਦਿਨ ਰਾਤ ਲਾਲਚ 'ਚ ਫਿਰਦਾ ਰਿਹਾ। ਸਭ ਰੋਜ਼ ਗਸਤਮ ਦਰ ਹਵਾ ਕਰ ਦੇਮ ਬਦੀ ਖਿਆਲ, ਕਿ ਚੰਗਾ ਖਿਆਲ ਹੀ ਨਹੀਂ ਮੇਰੇ ਅੰਦਰ ਆਇਆ। ਮੈਂ ਦਿਨ ਤੇ ਰਾਤ ਲਾਲਚ ਫਿਰਦਾ ਰਿਹਾ, ਮੇਰੇ ਅੰਦਰ ਕਦੇ ਵੀ ਚੰਗਾ ਖਿਆਲ ਨਹੀਂ ਬਣਿਆ, ਬਦੀ ਦੇ ਖਿਆਲ ਬਣਦੇ ਰਹੇ। ਕਰਦੇਮ ਬਦੀ ਖਿਆਲ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਕਹਿੰਦੇ ਮੇਰਾ ਤੇ ਆਹ ਹਾਲ ਹੈ, ਮੈਂ ਨੇਕੀ ਵਾਲਾ ਕੰਮ ਹੀ ਨਹੀਂ ਕੀਤਾ ਕੋਈ। ਕਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਬਦ ਵਖਤ ਹਮ ਚੋ ਬਖੀਲ ਗਾਫਲ ਬੇਨਜ਼ਰ ਬੇਬਾਕ। ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ, ਬਦ ਵਖਤ ਹਮ ਚੋ ਬਖੀਲ ਗਾਫਲ, ਮਾੜੇ ਕੰਮ ਮੇਰੇ ਵਰਗਾ ਸੱਚੇ ਪਾਤਸ਼ਾਹ ਦੁਨੀਆ 'ਚ ਮਾੜਾ ਨਹੀਂ ਹੈ ਕੋਈ, ਮੇਰੇ ਵਰਗਾ ਢੀਠ ਕੋਈ ਦੁਨੀਆ 'ਚ ਨਹੀਂ ਹੈ, ਮੇਰੇ ਵਰਗਾ ਨਿਕੰਮਾ ਬੰਦਾ ਦੁਨੀਆ 'ਚ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਦ ਵਖਤ ਹਮ ਚੋ ਬਖੀਲ ਗਾਫਲ ਬੇਨਜ਼ਰ ਬੇਬਾਕ, ਕਿ ਮੇਰੇ ਵਰਗਾ ਦੁਨੀਆ 'ਚ ਨਹੀਂ ਹੈ। ਤੇ ਲਾਸਟ ਜਿਹੜੀ ਪੰਕਤੀ ਉਹਦੇ ਵਿੱਚ ਕੀ ਕਹਿੰਦੇ, ਨਾਨਕ ਬੁਗੁਜਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਮੇਰੀ ਇੱਕ ਬੇਨਤੀ ਹੈ ਜੀ ਤੁਹਾਡੇ ਅੱਗੇ, ਜਿਹੜੇ ਤੇਰੇ ਜਨ ਬਣ ਗਏ ਨਾ, ਪਹਿਲਾ ਜਨ ਪਿਸਰ ਉਹ ਜੱਜਾ ਤੇ ਨੰਨਾ ਆਇਆ ਤੇ ਇੱਥੇ ਤੇ ਜੱਜਾ ਤੇ ਨੰਨੇ ਦੇ ਔਂਕੜ ਆਇਆ ਪੈਰ 'ਚ, ਉਹ ਇਸਤਰੀ ਵਾਚਕ ਸ਼ਬਦ ਬਣ ਗਿਆ। ਇੱਥੇ ਜੱਜਾ ਤੇ ਨੰਨਾ ਔਂਕੜ ਪਾ ਕੇ ਇਹ ਸੇਵਕ ਦਾ ਭਾਵ ਬਣ ਗਿਆ ਕਿ ਸੇਵਕ। ਸੱਚੇ ਪਾਤਸ਼ਾਹ ਮੈਂ ਤੇਰੇ ਸੇਵਕਾਂ ਦਾ ਸੇਵਕ ਬਣ ਜਾ, ਉਹਨਾਂ ਦੇ ਚਾਕਰਾਂ ਦਾ ਚਾਕਰਾਂ ਦੀ ਖਾਕ ਬਣ ਜਾ ਪੈਰਾਂ ਦੇ, ਜਿਹੜੇ ਤੇਰੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਅਭੇਦ ਹੋ ਗਏ। ਇਸੇ ਕਰਕੇ ਤੇ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਆਹ ਦੇਖੋ ਭਾਈ, ਇੱਕ ਦਿਨ ਇਹ ਦੁਨੀਆ ਨੂੰ ਛੱਡ ਜਾਣਾ, ਕਿਸੇ ਨੇ ਸਾਥ ਨਹੀਂ ਨਿਭਾਉਣਾ। ਦਿਨ ਤੇ ਰਾਤ ਮਾੜਿਆਂ ਕੰਮਾਂ ਦੇ ਵਿੱਚ ਅਸੀਂ ਲੰਘਾਤੇ ਤੇ ਚੰਗਾ ਕੰਮ ਕੋਈ ਨਹੀਂ ਕੀਤਾ। ਜੇ ਚੰਗਾ ਕਰ ਲਈਏ, ਜੇ ਗੁਰੂ ਦੇ ਨਾਲ ਜੁੜ ਜਾਈਏ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇਰੇ ਚਾਕਰਾਂ ਪਾ ਖਾਕ, ਕਹਿੰਦੇ ਜਿਹੜੇ ਤੇਰੇ ਘਰ ਦੇ ਸੇਵਕ ਹੋ ਗਏ ਨਾ, ਤੇਰੇ ਘਰ ਦੇ ਜਿਹੜੇ ਚਾਕਰ ਹੋ ਗਏ, ਮੈਂ ਤੇ ਉਹਨਾਂ ਦੇ ਪੈਰਾਂ ਦੀ ਖਾਕ ਬਣਨਾ ਵੀ ਚੰਗਾ ਸਮਝਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਦ ਵਖਤ ਹਮ ਚੋ ਬਖੀਲ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਜਦ ਜਨ ਤੁਰਾ ਤੇਰੇ ਚਾਕਰਾ ਪਾ ਖਾਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।